ਭਾਵੇਂ ਕੋਵਿਡ ਦੇ ਨਵੇਂ ਵੇਰੀਐਂਟ ਦੇ ਤਿੰਨ ਨਵੇਂ ਮਾਮਲੇ ਸਾਹਮਣੇ ਆਏ ਹਨ, ਪਰ ਫਿਰ ਵੀ ਇਹਨਾਂ ਤੋਂ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਇਹ ਵਿਚਾਰ ਸਿਵਲ ਸਰਜਨ ਅੰਮ੍ਰਿਤਸਰ ਡਾ ਕਿਰਨਦੀਪ ਕੌਰ ਵੱਲੋਂ ਕੋਵਿਡ ਦੇ ਤਿੰਨ ਕੇਸਾਂ ਦੀ ਪੁਸ਼ਟੀ ਕਰਨ ਸਮੇਂ ਕਹੇ ਗਏ। ਉਹਨਾਂ ਆਖਿਆ ਕਿ ਇਹ ਤਿੰਨੋਂ ਕੇਸ ਮੈਡੀਕਲ ਕਾਲਜ ਦੇ ਜੂਨੀਅਰ ਡਾਕਟਰ ਹਨ, ਜੋ ਕਿ ਇਸ ਸਮੇਂ ਹੋਮ ਆਈਸੋਲੇਟ ਹਨ ਅਤੇ ਬਿਲਕੁਲ ਠੀਕ ਹਨ। ਨਵੇਂ ਵੇਰੀਐਂਟ ਦੇ ਮਰੀਜ਼ ਬਹੁਤ ਜਲਦ ਆਪਣੇ ਆਪ ਹੀ ਦੋ ਤਿੰਨ ਦਿਨਾਂ ਦੇ ਵਿੱਚ ਰਿਕਵਰ ਹੋ ਜਾਂਦੇ ਹਨ, ਇਸ ਲਈ ਕੋਵਿਡ ਦੇ ਨਵੇਂ ਵੇਰੀਐਂਟ ਤੋਂ ਘਬਰਾਉਣ ਦੀ ਕੋਈ ਲੋੜ ਨਹੀਂ ਹੈ।
ਕਰੋਨਾ ਦੇ ਸ਼ੁੱਕਰਵਾਰ ਦੋ ਪੇਸ਼ੈਂਟ ਆਏ ਸੀ ਔਰ ਦੋ ਕੱਲ੍ਹ, ਤਿੰਨ ਪੇਸ਼ੈਂਟ ਕੱਲ੍ਹ ਪੋਜ਼ੀਟਿਵ ਆਏ ਹੈ। ਇਹਦੇ ਵਿੱਚੋਂ ਚਾਰ ਪੇਸ਼ੈਂਟ ਤਾਂ ਸੀਗੇ ਜਿਹੜੇ ਕਿ ਮੈਡੀਕਲ ਕਾਲਜ ਦੇ ਵਿੱਚ, ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਹੀ ਕੰਮ ਕਰ ਰਹੇ ਹੈ, ਔਰ ਇੱਕ ਪੇਸ਼ੈਂਟ ਸੀ, ਉਹ ਗਾਇਨੀ ਦਾ ਪੇਸ਼ੈਂਟ ਸੀਗਾ, ਉਹ ਹਸਪੀਟਲ ਡਿਲੀਵਰੀ ਕਰਵਾਉਣ ਆਇਆ ਸੀ, ਉਹਦਾ ਟੈਸਟ ਕੀਤਾ ਗਿਆ, ਉਹਨੂੰ ਬੁਖਾਰ ਆ ਰਿਹਾ ਸੀ ਅਤੇ ਉਹ ਪੋਜ਼ੀਟਿਵ ਆਇਆ। ਇਹ ਸਾਰੇ ਪੇਸ਼ੈਂਟ ਹੁਣ ਸਾਰੇ ਦੇ ਸਿੰਪਟਮਸ ਫਰੀ ਹੈ, ਇਹਨਾਂ ਨੂੰ ਕੋਈ ਖਾਂਸੀ, ਜ਼ੁਕਾਮ ਜਾਂ ਬੁਖਾਰ ਨਹੀਂ ਹੈ, ਇਹਨਾਂ ਨੂੰ ਹੋਮ ਆਈਸੋਲੇਟ ਕੀਤਾ ਗਿਆ। ਇਹ ਨਵਾਂ ਵੇਰੀਐਂਟ ਬਿਲਕੁਲ ਵੀ ਖਤਰਨਾਕ ਨਹੀਂ ਹੈ, ਇਸ ਲਈ ਇਸ ਤੋਂ ਘਬਰਾਉਣ ਦੀ ਲੋੜ ਨਹੀਂ। ਇਹਦੇ ਵਿੱਚ ਨਾਰਮਲ ਸਿੰਪਟਮਸ, ਜਿਵੇਂ ਆਪਾਂ ਨੂੰ ਖਾਂਸੀ, ਜ਼ੁਕਾਮ, ਬੁਖਾਰ ਹੁੰਦਾ ਹੈ, ਉਵੇਂ ਦੇ ਸਿੰਪਟਮਸ ਹੀ ਆਉਂਦੇ ਹੈ, ਜਿਹੜਾ ਕਿ ਚਾਰ ਪੰਜ ਦਿਨਾਂ ਵਿੱਚ ਬਿਲਕੁਲ ਠੀਕ ਹੋ ਜਾਂਦਾ ਹੈ। ਇਹਦੇ ਲਈ ਕੋਈ ਘਬਰਾਉਣ ਦੀ ਲੋੜ ਨਹੀਂ। ਨਾਰਮਲ ਮੈਡੀਸਨ ਲੈਣੀ ਹੁੰਦੀ ਹੈ ਇਹਦੇ ਵਿੱਚ, ਕਰੋਸਿਨ ਵਗੈਰਾ ਇਹੀ ਲੈਣੀ ਹੈ, ਹੋਰ ਕੁਛ ਨਹੀਂ ਲੈਣਾ ਅਤੇ ਹੋਮ ਆਈਸੋਲੇਟ ਕੀਤਾ ਜਾਂਦਾ ਹੈ। ਕੋਈ ਪੈਨਿਕ ਹੋਣ ਦੀ ਲੋੜ ਨਹੀਂ ਇਹਦੇ ਲਈ। ਇਹਨਾਂ ਦੇ ਟੈਸਟ ਪਹਿਲਾਂ ਮੈਡੀਕਲ ਕਾਲਜ ਵਿੱਚ ਹੋ ਰਹੇ ਸੀਗੇ। ਸਸਪੈਕਟਡ ਪੇਸ਼ੈਂਟ ਜਿਹੜੇ ਹੁੰਦੇ ਸੀ, ਉਹਨਾਂ ਦੇ ਮੈਡੀਕਲ ਕਾਲਜ ਵਿੱਚ ਸੈਂਪਲ ਲਏ ਜਾਂਦੇ ਸੀ। ਹੁਣ ਸੈਟ ਮਤਲਬ ਸੋਮਵਾਰ ਤੋਂ ਗੁਰੂ ਨਾਨਕ ਆਪਣੇ ਮੈ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਵੀ ਰੈਪਿਡ ਟੈਸਟ ਕਿਟਸ ਰੱਖੀਆਂ ਗਈਆਂ। ਜਿਹੜੇ ਵੀ ਪੇਸ਼ੈਂਟ ਆਉਣਗੇ, ਉਹਨਾਂ ਦੇ ਮਤਲਬ ਚਾਰ ਤਿੰਨ ਚਾਰ ਦਿਨਾਂ ਤੋਂ ਜ਼ਿਆਦਾ ਸਿੰਪਟਮਸ ਹੈ, ਉੱਥੇ ਐਡਮਿਟਿਡ ਹੋਣਗੇ, ਫਿਰ ਉਹਨਾਂ ਦੇ ਟੈਸਟ ਕੀਤੇ ਜਾਣਗੇ। ਬਾਬਾ ਬਕਾਲਾ 'ਚ ਵੀ ਸ਼ੁਰੂ ਕੀਤੇ ਗਏ ਹੈ, ਐਸ ਡੀ ਐਚ ਵੀ, ਔਰ ਜਿੰਨੀਆਂ ਵੀ ਹੈਲਥ ਫੈਸਿਲਿਟੀਜ਼ ਹੈ, ਉਹਨਾਂ ਵਿੱਚ ਟੈਸਟ ਸ਼ੁਰੂ ਕੀਤੇ ਗਏ। ਸਿਵਲ ਹਸਪੀਟਲ ਦੇ ਵਿੱਚ ਅਸੀਂ ਪੂਰੀ isolated ward, thirty bedded isolated ward, ਜੋ ਕਿ ਸਿਰਫ ਕੋਵਿਡ ਪੇਸ਼ੈਂਟਸ ਲਈ ਰੱਖੀ ਗਈ ਹੈ, ਪਲੱਸ ਉੱਥੇ ਰੈਪਿਡ ਟੈਸਟ ਕਿਟਸ ਰੱਖੀਆਂ ਗਈਆਂ। ਜਿਹੜਾ ਵੀ ਟੈਸਟ ਕੋਈ ਪੇਸ਼ੈਂਟ ਆਏਗਾ, ਪੋਜ਼ੀਟਿਵ ਆਉਂਦਾ ਹੈ, ਤਾਂ ਉਹਨੂੰ ਉੱਥੇ ਆਈਸੋਲੇਟਿਡ ਵਾਰਡ ਵਿੱਚ ਰੱਖਿਆ ਜਾਏਗਾ। ਨਹੀਂ, ਇਹਦੇ 'ਚ ਸਾਵਧਾਨੀਆਂ ਦੇਖੋ, ਸਾਰੇ ਪਹਿਲਾਂ ਆਪਾਂ ਇੰਨੇ ਟਫ ਫੇਸ 'ਚੋਂ ਨਿਕਲ ਚੁੱਕੇ ਹਾਂ, ਇਸ ਕਰਕੇ ਸਾਰੇ ਆਲਮੋਸਟ ਸਭ ਨੂੰ ਅਵੇਅਰਨੈਸ ਹੈਗੀ ਹੈ ਕਿ ਕਰੋਨਾ ਤੋਂ ਕਿਵੇਂ ਬਚਣਾ। ਬਾਕੀ ਮੈਂ ਫਿਰ ਵੀ ਕਹਾਂਗੀ ਕਿ ਇਹ ਜਿਹੜਾ ਵਾਇਰਸ ਹੈ, ਇਹ ਪਹਿਲਾਂ ਵਾਲੇ ਕਰੋਨਾ ਵਾਇਰਸ ਤੋਂ ਬਹੁਤ ਜ਼ਿਆਦਾ ਮਾਈਲਡ ਹੈ, ਇਹਦੇ ਤੋਂ ਡਰਨ ਦੀ ਲੋੜ ਨਹੀਂ ਹੈ। ਇਹਦੇ ਸਿਰਫ ਤਿੰਨ ਚਾਰ ਦਿਨ, ਮੈਕਸੀਮਮ ਛੇ ਦਿਨਾਂ ਦੇ ਵਿੱਚ ਸਿੰਪਟਮਸ ਰਹਿੰਦੇ ਹੈ, ਜੋ ਕਿ ਆਪਣੇ ਆਪ ਹੀ ਠੀਕ ਹੋ ਜਾਂਦੇ। ਇਹਦੇ ਲਈ ਕੋਈ ਮੈਡੀਸਨ ਲੈਣ ਦੀ ਲੋੜ ਨਹੀਂ।
ਕਰੋਨਾ ਦੇ ਨਵੇਂ ਆਏ ਵੇਰੀਐਂਟ ਬਾਰੇ ਅੰਮ੍ਰਿਤਸਰ ਦੇ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਨੇ ਲੋਕਾਂ ਨੂੰ ਸੁਚੇਤ ਕਰਦਿਆਂ ਦੱਸਿਆ ਕਿ ਇਹ ਇੱਕ ਬਹੁਤ ਮਾਈਲਡ ਵੇਰੀਐਂਟ ਹੈ ਔਰ ਇਸ ਤੋਂ ਘਬਰਾਉਣ ਦੀ ਲੋੜ ਨਹੀਂ। ਉਹਨਾਂ ਕਿਹਾ ਕਿ ਜੇ ਜੇਕਰ ਇਸ ਸੰਬੰਧੀ ਕਿਸੇ ਨੂੰ ਕੋਈ ਸ਼ਿਕਾਇਤ ਆਉਂਦੀ ਹੈ ਜਾਂ ਕੋਈ ਮੁਸ਼ਕਲ ਆਉਂਦੀ ਹੈ, ਤਾਂ ਉਹ ਅੰਮ੍ਰਿਤਸਰ ਦੇ ਸਿਵਲ ਹਸਪੀਟਲ ਵਿਖੇ ਆ ਕੇ ਆਪਣੇ ਟੈਸਟ ਕਰਵਾਉਣ ਅਤੇ ਆਪਣਾ ਇਲਾਜ ਕਰਵਾਉਣ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।